सिरे वाहि गुरु साहिब जी पातशा दशमी बाच बेंती चाओ पाई अमरे करो हाथ दर अच्छा पूर्ण चित के इच्छा हमारा अपना जान करो प्रत प्रतपारा ਅਮਰੇ ਦੁਸ਼ਟ ਸਭ ਤਮ ਕਾਵਹ ਆਪ ਹੱਥ ਦੈ ਮੋਹੇ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭ ਕਰਤਾਰਾ ਮਾਹ ਰੱਛਾ ਨਿਜ ਕਰਦਾ ਕਰੀਐ ਸਭ ਅਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮਹਾਂ ਛਾੜ ਕੋਈ ਅਵਰ ਨਾ ਤਿਆਉ दो बर चाह सतमते पाऊं सेवक सिख हमारे तारियह चुन चुन सत्र हमारे मारियह आप हाथ दे मुझे उबरीय मरण काल का त्रास निवरीह हु जो सदा हमारे पाछा सिर अस तोर जो करियो हो रच्छा ਰਖ ਲਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹਉਪੁਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਰਗਤ ਬਨਾਇਓ ਦੇਵ ਦੇ ਤਜ ਛਣੁ ਪਜਾਇ ਆਦ ਆੰਤ ਇੱਕ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸਿਵ ਕਨਕ ਸਿਵ ਗਨ ਸੁਖ ਦੇਓ ਸਤਰਨ ਕਉ ਪਲ ਮੋ ਬਦਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਅਥੂਲਾ ਸਾ ਪਰ ਕਿਰਪਾ ਗ੍ਰਿਸ਼ਟ ਕਰ ਹੂਲਾ ਤਨ ਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਾਟ ਕਾਟ ਕੇ ਪਟ ਪਟ ਕੀ ਜਾਣ ਜੋ ਉਦਗਰਖ ਕਰਾ ਕਰਤਾਰ ਪ੍ਰਜਾ ਤਾਰਤ ਦਵਦੇਹ ਅਪਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲ ਤੂ ਦੇਹ ਤਰ ਸਭ ਹੂੰ ਤੇ ਤੇ ਬਦਨ ਸ੍ਰੇਟ ਸਭ ਧਾਰ ਆਪ ਆਪਨੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨੰਕਾਰ ਨਿਰਭਕਾਰ ਨਿਲੰਭ ਆਦ ਅਨੀਲ ਅਨਾਦ ਅasambਹ ਤਾਕਾ ਮੂਡ ਉਚਾਰਤ ਭੇਦ ਜਾਕੂ ਪੇਵ ਨ ਪਾਵਤ ਬੇਦ ਅੰਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪੇ ਆਪਣੀ ਬੁਧ ਹੈ ਜੀਤੀ ਵਰਨਤ ਭਿੰਨ ਪਿੰਨ ਤਹ ਤੇ ਤੇ ਤੁਮਰਾ ਲਖਨ ਜਾਏ ਪਸਾਰ ਕਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਅਰੰਕ ਪਾਵੋ ਰਾਵ ਕਹੀ ਭੂਪਾ ਅੰਦਰ ਦੇਰਜ ਸੇ ਤਜ ਕੇਨੇ ਉਤਪਜ ਖਾਨ ਬਹ ਰਚ ਦੇਨੇ ਕਹੂੰ ਹੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਭਾ ਸ਼ੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਝਾਂਪਾਵ ਆਤ ਜੁਗਾਦ ਸਰੂਪ ਸਿਵਾ ਪਾਵ ਔਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਗਰ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਏ ਮਰੇ ਪੁਰਖ ਜਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਣਹ ਆਏ ਹੈ ਰੱਛਾ ਹੋਏ ਤਾਂ ਹੈ ਸਭ ਕਾਲ ਦੁਸ਼ਟ ਅਰਿਸ਼ਟ ਟਰਹਿ ਤਤਕਾਲ ਕਿਰਪਾ ਦ੍ਰਿਸ਼ਟ ਤਨਜਾਹੀ ਨੇ ਹਰਹੁ ਤਾਂ ਕੇ ਤਾਪ ਤਨਕਮਹ ਹਰਹੁ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛੂ ਸਕਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਆਕਾਲ ਫਾਸਤੇ ਤਾਹੇ ਉਬਾਰ ਜਿਨ ਨਰ ਨਾਮ ਤੇਹਾਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇਹਾਰੇ ਆਪ ਹਾਥ ਦੈ ਲਿਹੁ ਉਬਾਰੇ सर्व धर्म हो हो सहाय दुष्ट दुख ले हो बचाई वाहे गुरु जी का खालसा वाहे गुरु जी की फतेह सतनाम श्री वाहे गुरु साहिब जी ਬਹੁਤ ਸਾਹਿਦ ਸਮੇ ਕਬਿਉ ਬਾਚ ਬੇਨਤੀ ਚਾਉ ਪਾਈ ਅਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਉ ਚਰਨ ਅਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਅਮਰੇ ਦੁਸ਼ਟ ਸਭ ਤੁਮ ਕਾਵਹ ਆਪ ਹਾਥ ਦੇ ਮੋਹੇ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮਹਰੱਛਾ ਨਿਤ ਕਰਦਾ ਕਰੀਐ ਸਭੈ ਰਨਗੋ ਆਦ ਸੰਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੈ ਪਿਆਸ ਤਮਹ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਹ ਸਤਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਅਹ ਚੁੰਨ ਚੁੰਨ ਸਤਰ ਹਮਾਰੇ ਮਾਰਿ ਅਹ ਆਪ ਹੱਥ ਦੇ ਮੁਝ ਉਬਰੀ ਮਰਨ ਕਾਲ ਕਾ ਤਰਾ ਸਨੀਵਰੀ ਹੂ ਜੋ ਸਦਾ ਹਮਾਰੇ ਪਾਛਾ ਸਿਰ ਅਸ ਤੋਰ ਜੋ ਕਰਿਓ ਹ ਰੱਛਾ ਰਖ ਲਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪੁਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੇ ਹਮਾਰਾ जवन काल सभ जगत बनायो देव दैत जच्छन पजायो, आद आन्त एक अवतारा, सोई गुरु समझ हु हमारा को हमारे सकल प्रजा जिन आप सवारे शिवकन को शिवगुण सुख दियो सुतन कप पलमोहब कि ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਤੇ ਤੇ ਗੁੰਚਰ ਅਸੂਲਾ ਸਾ ਪਰ ਕਿਰਪਾ ਗ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੈ ਜੋ ਉਤਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਦਵ ਦੇਹ ਅਪਾਰਾ ਜਬ ਆਕਾਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲ ਤੂ ਦੇਹ ਤਰ ਸਭ ਹੂੰ ਜਿਤੇ ਬਦਨ ਸ੍ਰੇਟ ਸਭ ਧਾਰ ਆਪ ਆਪਨੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ निरङ्कार निर्विकार निर्लम्भ आद अनिल अनाद सम्भ ताका मूढचारेदा पेव न पावत ताकोकर्पाहन अनुमानत महामूढ कछ भेद न जानत महादेव कोकहत निरंकार निरङ्कार चीनत नह पेव। ਆਪੇ ਆਪਣੀ ਬੁਧ ਹੈ ਜੀਤੇ ਬਰਨਤ ਭੈਨ ਪਿੰਨ ਤਹ ਤੇ ਤੇ ਤੁਮਰਾ ਲਖਨ ਨ ਜਾਏ ਪਸਾਰ ਕਹਿ ਬਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਾਇਓ ਰਾਵ ਕਹਿ ਭੂਪਾ ਅੰਦਰ ਦੇਰਜ ਸੇ ਤਜ ਕੇਨੇ ਉਤਪਜ ਖਾਨ ਬਹੁ ਰਚ ਦੇਨੇ ਕਹੋ ਹੂਲ ਰਾਜਾ ਹੋਇ ਬੈਠਾ ਕਹੋ ਸਿਮਟ ਭਾ ਸੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਝਾਂਪਾਵ ਆਤ ਜੁਗਾਦ ਸਰੂਪ ਸਿਵਾਂ ਪਾਵ ਔਰ ਛਾਮੀ ਰੀਤੁ ਮਕਰੋ ਸਿਖ ਉਬਾਲ ਸਿਖ ਸੰਗਰ ਦੁਸ਼ਟ ਰਿਤੇ ਉਠਵਤ ਉਤਪਾਤ ਸਕਲ ਮਲੇਠ ਕਰੋ ਰਣ ਘਾਤਾ ਜੇ ਆਸ ਤੁਝ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਤਹ ਮਰੇ ਪੁਰਖ ਜਨ ਪਗ ਪਰੇ ਤੇ ਹਾਰੇ ਦਿਨ ਕੇ ਤੁਮ ਸੰਕਟ ਸਵਟਾਰੇ ਨੂ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਣਹ ਆਏ ਹੈ ਰੱਛਾ ਹੋਏ ਤਾਂ ਹੈ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤਕਾਲ ਕ੍ਰਿਪਾ ਦ੍ਰਿਸ਼ਟ ਤਨ ਜਾਹੇ ਨ ਹਰਿ ਹੋ ਤਾ ਕੇ ਤਾਪ ਤਨਕਮਹ ਹਰਿ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛਾ ਸਕੈ ਨ ਕੋਈ ਇੱਕ ਵਾਰ ਜਿਨ ਤੁਮੈ ਸੰਭਾਰ ਆਕਾਲ ਫਾਸਤੇ ਤਾਹੇ ਉਬਾਰ ਜਿਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੁਖਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੇ ਆਪ ਹਾਥ ਦੈ ਲਿਹੁ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਖ ਤੇ ਲਿਹੁ ਬਚਾਈ ਵਾਹਿ ਗੁਰੂ ਜੀ ਕਾ ਖਾਲਸ ਵਾਹਿ ਗੁਰੂ ਜੀ ਕੀ ਫਤਿਹ श्री वाहि गुरु साहिब जी पाशाहि दशमी कवो बाच भिन्ति चाओ पाई अमरे करो हाथ रक्षा अच्छा होए चित के इच्छा रह हमारा अपना जान करो प्रतपारा ਅਮਰੇ ਦੋਸਟ ਸਭੈ ਤੁਮ ਕਾਵਹ ਆਪ ਹੱਥ ਦੈ ਮੋਹੇ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮਾਹ ਰੱਛਾ ਨਿਜ ਕਰਦਾ ਕਰੀਐ ਸਭੈ ਰਨਗੋ ਆਜ ਸੰਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮ ਹਾਂ ਛਾੜ ਕੋਈ ਅਵਰ ਨਾ ਤਿਆਉ ਦੋ ਵਰ ਚਾਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਅਹ ਚੁੰਨ ਚੁੰਨ ਸਤਰ ਹਮਾਰੇ ਮਾਰਿ ਅਹ ਆਪ ਹੱਥ ਦੇ ਮੁਝ ਉਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੂ ਜੋ ਸਦਾ ਹਮਾਰੇ ਪਾਛਾ ਸਿਰ ਅਸ ਤੁਜ ਜੋ ਕਰਿਓ ਹ ਰਿਛਾ ਰਾਖ ਲਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹਉ ਪੁਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਅਵਤਾਰ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸ ਜਵਨ ਕਾਲ ਜੋਗੀ ਸ਼ਿਵ ਕੀ ਓ ਬੇਦਰਾਜ ਬ੍ਰਹਮਾ ਜੋਥੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤਿ ਜੱਥਨੁ ਪਜਾਇ ਆਦ ਅੰਤ ਇੱਕ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸਿਵ ਕਨਕ ਸਿਵ ਗਨ ਸੁਖ ਦੇਓ ਸਤਰਨ ਕਉ ਪਲ ਮੋ ਬਦਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਅਥੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਾਟ ਕਾਟ ਕੇ ਪਟ ਪਟ ਕੀ ਜਾਣ ਜੋ ਉਤਕਰਖ ਕਰਾ ਕਰਤਾਰਾ ਪ੍ਰਜਾ ਤਾਰਤ ਦਵ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਦੇਤੇ ਬਦਨ ਸ੍ਰੇਟ ਸਭ ਧਾਰ ਆਪ ਆਪਨੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨੰਕਰ ਨਿਰਭਕਰਣ ਲੰਭ ਆਦ ਅਨੀਲ ਅਨਾਦ ਅasambਹ ਤਾਕਾ ਮੋੜ ਉਚਾਰਤ ਭੇਦ ਜਾਕੂ ਪੇਵ ਨ ਪਾਵਤ ਬੇਦ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪੇ ਆਪਣੀ ਬੁਧ ਹੈ ਜੀਤੇ ਵਰਨਤ ਭਿੰਨ ਪਿੰਨ ਤਹ ਤੇ ਤੇ ਤੁਮਰਾ ਲਖਨ ਜਾਏ ਪਸਾਰ ਕਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਅਰੰਕ ਪਾਇਓ 라ਵ ਕਹੀ ਭੂਪਾ ਅੰਦਰ ਦੇਰਜ ਸੇਤਜ ਕੇਨੇ ਉਤਪੁਜ ਖਾਨ ਬਹੁ ਰਚ ਦੇਨੇ ਕਹੂੰ ਹੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਪਾ ਸ਼ੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਝਾਂਪਾਵ ਆਦ ਜੁਗਾਦ ਸਰੂਪ ਸਿਵਾਂ ਪਾਵ ਔਰ ਅਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰ ਦੁਸ਼ਟ ਰਿਤੇ ਉਠਵਤ ਉਤਪਾਤਾ ਸਕਲ ਮਲੇਛ ਕਰੋ ਰਣ ਘਾਤਾ ਜੇ ਅਸ ਤੁਝ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਏ ਮਰੇ ਪੁਰਖ ਜਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਣਹ ਆਏ ਹੈ ਰੱਛਾ ਹੋਏ ਤਾਂ ਹੈ ਸਭ ਕਾਲ ਦੁਸ਼ਟ ਅਰਿਸ਼ਟ ਟਰਹਿ ਤਤਕਾਲ ਕਿਰਪਾ ਦ੍ਰੇਸ਼ਟ ਤਨਜਾਹੀ ਨੇ ਹਰਹੁ ਤਾਂ ਕੇ ਤਾਪ ਤਨਕ ਮਹ ਹਰਹੁ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛ ਵਸ ਕਹ ਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਕਾਲ ਫਾਸਤੇ ਤਾਹੇ ਉਬਾਰ ਜਿਨ ਨਰ ਨਾਮ ਤੇਹਾਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇਹਾਰੇ ਆਪ ਹਾਥ ਦੈ ਲਿਹੁ ਉਬਾਰੇ सर्बर् महो सहाय दुष्ट दुख देल हो वाहे गुरु जी का गुरु जी की सतनाम सारे वाहे गुरु साहिब जी ਬਤੁ ਸਾਹਿਦ ਸਮੇ ਕਬਿਉ ਬਾਚ ਬੇਨਤੀ ਚਾਉ ਪਈ ਅਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਉ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨਕ ਰੋ ਪ੍ਰਤਪਾਰ ਅਮਰੇ ਦੁਸ਼ਟ ਸਭ ਆ ਤੁਮ ਕਾਵਹ ਆਪ ਹਾਥ ਦੇ ਮੋਹੇ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮਹ ਰੱਛਾ ਨਿਜ ਕਰਦਾ ਕਰੀਐ ਸਭੈ ਰਨਗੋ ਆਜ ਸੰਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸ ਤੁਮਹਾਂ ਛਾੜ ਕੋਈ ਅਵਰ ਨਾ ਤਿਆਉ ਜੋ ਵਰ ਚਾਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਅਹ ਚੁੰਨ ਚੁੰਨ ਸਤਰ ਹਮਾਰੇ ਮਾਰਿ ਅਹ ਆਪ ਹੱਥ ਦੇ ਮੁਝਾ ਉਭਰੀ ਮਰਨ ਕਾਲ ਕਾ ਤਰਾਸ ਨਿਵਰੀ ਹੂ ਜੋ ਸਦਾ ਹਮਾਰੇ ਪਾਛਾ ਸਿਰ ਅਸ ਤੋਜ ਜੋ ਕਰਿਓ ਹ ਰਿਛਾ ਰਖ ਲਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੁਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਿ ਸੰ ਪ੍ਰਕਾਸ ਸਕਲ ਕਾਲ ਕਾ ਕੀ ਆ ਤਮਾਸ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ यवनकाल सब जगत बनायो देव दैत जच्छन पजायो, आद अवतार सोई गुरु समज हो हमारा नमस्कार को हमारे सकल प्रजा जिन आप सवारि शिव कनक शिवगण सुख दियो सुतन बद बियो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਅਥੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੈ ਜੋ ਉਦਗਰਖ ਕਰਾ ਕਰਤਾਰਾ ਪ੍ਰਜਾ ਤਾਰਤ ਦਵ ਦੇਹ ਅਪਾਰਾ ਜਬ ਆਕਾਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜਿਤੇ ਬਦਨ ਸ੍ਰੇਟ ਸਭ ਧਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ निरङ्कार निर्भकार निर्लम्भ आद अनिल अनादम्भ ताका कर पाहन अनुमानत। महा महा पेव न पावत ताकोकपाहन अनुमान्त महामूढ कछ पेद न जानत महादेव कोकहत सदाशिव निरङ्कार चीनत नह पेव ਆਪੇ ਆਪਣੀ ਬੁਧ ਹੈ ਜੀਤੀ ਬਰਨਤ ਭੈਨ ਪੈਨ ਤਹ ਤੇ ਤੇ ਤੁਮਰਾ ਲਖਨ ਜਾਏ ਪਸਾਰ ਕਹਿ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਪਾਇਓ ਰਾਵ ਕਹਿ ਭੂਪਾ ਅੰਦਰ ਦੇਰਜ ਸੇ ਤਜ ਕੇਨੇ ਉਤਪਜ ਖਾਨ ਬਹੁ ਰਚ ਦੇਨੇ ਕਹਉ ਹੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਾ ਸੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਝਾਂਪਾਵ ਆਤ ਜੁਗਾਦ ਸਰੂਪ ਸਿਵਾਂ ਪਾਵ ਔਰ ਛਾਮੀ ਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰ ਦੁਸ਼ਟ ਰਿਤੇ ਉਠਵਤ ਉਦਪਾਤਾ ਸਕਲ ਮਲੇਟ ਕਰੋ ਰਣ ਘਾਤਾ ਦੇ ਆਸ ਤੁਝੇ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹਏ ਮਰੇ ਪੁਰਖ ਜਨਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਲੋਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਣਹ ਆਏ ਹੈ ਰੱਛਾ ਹੋਏ ਤਾਂ ਹੈ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤਕਾਲ ਕ੍ਰਿਪਾ ਦ੍ਰਿਸ਼ਟ ਤਨਜਾਹੀ ਨਿਹਰ ਹਰ ਹ ਤਾ ਕੇ ਤਾਪ ਤਨਕਮਹ ਹਰ ਹ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛਵਾ ਸਕੈ ਨ ਕੋਈ ਇੱਕ ਵਾਰ ਜਿਨ ਤੁਮੈ ਸੰਭਾਰ ਆਕਾਲ ਫਾਸਤੇ ਤਾਹੇ ਉਬਰ ਜਿਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੁਖਤੇ ਰਹਾ मैं शरण मरणतिहारी आप हाथ दल उबारे सर्व हो सहाय दुष्ट दुख तेलहो वाहे गुरु जी का खालसा वाहे गुरु जी की फतेह सिरे वाहि गुरु साहिब जी पातशाी दशमी बाच भिन्ति चाओ पाई अमरे करो हाथ दर पूरन पूर्ण हो के इच्छा ताव चर्नन मन रह हमारा अपना जान करो प्रतपारा ਅਮਰੇ ਦੁਸ਼ਟ ਸਭ ਤੁਮ ਕਾਵਹ ਆਪ ਹੱਥ ਦੈ ਮੋਹਿ ਬਚਾਵਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭ ਕਰਤਾਰਾ ਮਾਹ ਰੱਛਾ ਨਿਜ ਕਰਦਾ ਕਰੀਐ ਸਭ ਅਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮ ਹਾਂ ਛਾੜ ਕੋਈ ਅਵਰ ਨਾ ਤਿਆਉ ਦੋ ਬਰ ਚਾਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਅਹ ਚੁੰਨ ਚੁੰਨ ਸਤਰ ਹਮਾਰੇ ਮਾਰਿ ਅਹ ਆਪ ਹੱਥ ਦੇ ਮੁਝ ਉਬਰੀ ਮਰਨ ਕਾਲ ਕਾ ਤਰਾਸ ਨਿਵਰੀ ਹੂ ਜੋ ਸਦਾ ਹਮਾਰੇ ਪਾਛਾ ਸ੍ਰੀ ਅਸ ਤੋਜ ਜੋ ਕਰਿਓ ਹ ਰਿਛਾ ਰਖ ਲਹੁ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੁਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਵ ਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਰਗਤ ਬਨਾਇਓ ਦੇਵ ਦੇ ਤਜ ਛਣੁ ਪਜਾਇ ਆਦ ਅੰਤ ਇੱਕ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸਿਵ ਕਨਕ ਸਿਵ ਗਨ ਸੁਖ ਦੇਓ ਸਤਰਨ ਕਉ ਪਲ ਮੋ ਬਦਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਅਸੂਲਾ ਸਾ ਪਰ ਕਿਰਪਾ ਗ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣ ਜਬ ਉਤਕਰਖ ਕਰਾ ਕਰਤਾਰ ਪ੍ਰਜਾ ਤਰਤ ਦਵ ਦੇਹ ਅਪਾਰ ਜਬ ਆਕਰਖ ਕਰਤ ਹੋ ਕਬ ਹੂੰ ਤੁਮ ਮਿਲਤ ਦੇਹ ਤਰ ਸਭ ਹੂੰ ਤੇ ਤੇ ਬਦਨ ਸ੍ਰੇਟ ਸਭ ਧਾਰੈ ਆਪੇ ਆਪਨੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨੰਕਾਰ ਨਿਰਭਕਾਰ ਨਿਲੰਭ ਆਦ ਅਨੀਲ ਅਨਾਦ ਅasambਹ ਤਾਕਾ ਮੋੜ ਉਚਾਰਤ ਭੇਦ ਜਾਕੂ ਪੇਵ ਨ ਪਾਵਤ ਬੇਦ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹ ਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਪੇਵ ਆਪੇ ਆਪਣੀ ਬੁਧ ਹੈ ਜੀਤੇ ਵਰਨਤ ਭਿੰਨ ਪਿੰਨ ਤ ਹਤੇ ਤੇ ਤੁਮਰਾ ਲਖਨ ਜਾਏ ਪਸਾਰ ਕਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਪਾਵੋ ਰਾਵ ਕਹੀ ਭੂਪਾ ਅੰਦਰ ਦੇਰਜ ਸੇ ਤਜ ਕੇਨੇ ਉਤਪਜ ਖਾਨ ਬਹੁ ਰਚ ਦੇਨੇ ਕਹੂੰ ਹੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਭਾ ਸ਼ੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਝਾਂਪਾਵ ਆਦ ਜੁਗਾਦ ਸਰੂਪ ਸਿਵਾਂ ਪਾਵ ਔਰ ਛਾਮੀ ਰੀਤਮ ਕਰੋ ਸਿੱਖ ਉਬਾਰ ਸਿੱਖ ਸੰਗਰ ਦੁਸ਼ਟ ਰਿਤੇ ਉਠਵਤ ਉਦਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸ ਤੁਝ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਤਹ ਮਰੇ ਪੁਰਖ ਜਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਣਹ ਆਏ ਹੈ ਰੱਛਾ ਹੋਏ ਤਾਂ ਹੈ ਸਭ ਕਾਲ ਦੁਸ਼ਟ ਅਰਿਸ਼ਟ ਟਰਹਿ ਤਤਕਾਲ ਕਿਰਪਾ ਦ੍ਰਿਸ਼ਟ ਤਨਜਾਹੀ ਨਿਹਰ ਹੋ ਤਾਂ ਕੇ ਤਾਪ ਤਨਕ ਮਹ ਹਰ ਹੋ ਰਿੱਤ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛ ਵਸਕ ਨ ਕੋਈ ਇਕ ਵਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖਤੇ ਰਹਾ ਖੜਗ ਕੇਤ ਮੈਂ ਸਰਨ ਤੇਹਾਰੇ ਆਪ ਹਾਥ ਦੈ ਲਿਹੁ ਉਬਾਰੇ सर्व सहाय दुष्ट दुख तेले हो बचाये वागुरुजी का खले गुरुजी की फतेहे